ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਈ Amritpal ਖਾਲਸਾ ਅਤੇ ਭਾਈ Amritpal ਖਾਲਸਾ ਵੱਲੋਂ ਚੋਣ ਵਿੱਚ ਉਤਾਰੇ ਗਏ ਉਮੀਦਵਾਰ ਸੰਦੀਪ ਸਿੰਘ ਸਨੀ ਦੇ ਵੱਡੇ ਭਰਾ Mandeep singh ਦੀ ਹੋਈ ਬੱਲੇ ਬੱਲੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਵੱਲੋਂ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਲੜ ਰਹੇ ਹਰਮੀਤ ਸੰਧੂ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲਾਂ ਨੂੰ ਪਈਆਂ ਭਾਜੜਾਂ, ਕਿਉਂਕਿ ਮਾਝੇ ਦੇ ਮਝੈਲਾਂ ਨੇ ਤੈਅ ਕਰ ਲਿਆ ਹੈ ਕਿ ਇਹਨਾਂ ਰਵਾਇਤੀ ਪਾਰਟੀਆਂ ਨੂੰ ਠਿੱਬੀ ਲਾਈ ਜਾਵੇ। ਧਰਮੀ ਫੌਜੀ ਪਰਿਵਾਰ ਵੱਲੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪੰਥਕ ਚਿਹਰਾ ਹੋਣ ਦੇ ਬਾਵਜੂਦ ਵੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਹਲਕਾ ਤਰਨਤਾਰਨ ਦੇ ਲੋਕ ਨਹੀਂ ਖੜ ਰਹੇ। ਕਾਂਗਰਸ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੀ ਹਵਾ ਜਿਹੜੀ ਹੈ ਉਹ ਬਦਲ ਚੁੱਕੀ ਹੈ, ਹਵਾਵਾਂ ਇਹਨਾਂ ਦੇ ਹੱਕ ਵਿੱਚ ਨਹੀਂ ਬਦਲ ਰਹੀਆਂ। ਤੇ ਭਾਈ Amritpal ਖਾਲਸਾ ਨੇ ਮੌਕੇ ਤੇ ਚੌਕਾ ਮਾਰਿਆ Mandeep singh ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ, ਕਿਉਂਕਿ ਹਲਕਾ ਤਰਨਤਾਰਨ ਦੇ ਲੋਕਾਂ ਨੇ ਤੈਅ ਕਰ ਲਿਆ ਹੈ ਕਿ ਜਿਸ ਤਰ੍ਹਾਂ ਭਾਈ Amritpal ਖਾਲਸਾ ਨੂੰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੇ ਫਰਕ ਦੇ ਨਾਲ ਜਿਤਾਇਆ ਸੀ, ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਤੇਈ ਵੋਟਾਂ ਪਈਆਂ ਸੀ ਭਾਈ Amritpal ਖਾਲਸਾ ਨੂੰ, ਸੌਰੀ ਵੱਡੇ ਇੰਨੀਆਂ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇ ਸੀ ਭਾਈ Amritpal ਖਾਲਸਾ। ਸੂਤਰਾਂ ਦੇ ਹਵਾਲੇ ਤੋਂ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ ਕਿਸ ਤਰ੍ਹਾਂ ਮਾਝੇ ਦੇ ਮਝੈਲਾਂ ਨੇ ਬਾਜੀ ਪਲਟ ਦਿੱਤੀ ਹੈ ਭਾਈ Amritpal ਖਾਲਸਾ ਦੇ ਹੱਕ ਵਿੱਚ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ।
ਹੂੰ।
ਉਹ ਕਹਿੰਦੇ ਸਾਡੇ ਪਿੰਡਾਂ 'ਚ ਭਾਊ ਕੋਈ ਹੋਰ ਆ ਕੇ ਵੜੇ ਨਾ। ਪਿੰਡ ਤਾਂ ਤਰਨ ਤਾਰਨ ਦੇ ਅੱਜ ਇੱਕ ਪਾਸੇ ਹੋ ਗਏ।
ਹੂੰ।
ਉਹ ਕਹਿੰਦੇ ਸਾਡੇ ਪਿੰਡਾਂ 'ਚ ਭਾਊ ਕੋਈ ਹੋਰ ਆ ਕੇ ਵੜੇ ਨਾ, ਨਾ ਤਾਂ ਕੋਈ ਜਿਹੜਾ ਦਲਾਲੀ ਦਲ ਬਦਾਲੀ ਦਲ ਕੋਈ ਜਾਂ ਕੋਈ ਹੋਰ ਝਾੜੂ ਜਾਂ ਕੋਈ ਨਾ ਵੜੇ। ਸਾਡੇ ਪਿੰਡਾਂ 'ਚ ਆਉਣਾ ਤਾਂ ਇਕੱਲੇ Mandeep singh ਨੇ ਆਉਣਾ ਵਾ।
ਇੰਨਾ ਸਤਿਕਾਰ ਮਿਲ ਰਿਹਾ?
ਮਿਲ ਗਿਆ ਜੀ, ਮਿਲ ਗਿਆ ਜੀ। ਪੁੱਛੋ ਨਾ ਤਰਨ ਤਾਰਨ ਨੂੰ, ਜਿੱਥੇ ਹਿੰਦੂਆਂ ਦੇ ਬੱਚੇ ਚੱਕ ਕੇ ਮਾਰੇ ਆ ਸੂਬੇ ਨੇ, ਉਹ ਜਿਉਂਦੇ ਬੈਠੇ ਨੇ ਉਹਨਾਂ ਦੇ ਵਾਰਸ ਨੇ, ਉਹ ਬੇਗੁਨਾਹਾਂ ਨੂੰ ਚੱਕ ਚੱਕ ਕੇ ਮਾਰੀ ਗਿਆ। ਚਲੋ ਸਿੱਖ ਦਾ ਮੰਨ ਲੈ ਵੱਖਵਾਦੀ ਜਾਂ ਹੋਰ ਜਾਂ ਕੀ ਆਂਦੇ ਗਰਮ ਖਿਆਲੀ, ਉਹ ਹਿੰਦੂ ਤਾਂ ਵਿਚਾਰਾ ਰੇਹੜੀ ਤੇ ਇੱਕ ਸਬਜ਼ੀ ਵੇਚਦਾ, ਨਾਲੇ ਹਿੰਦੂ ਆ ਉਹ, ਉਹ ਕਿਸੇ ਕੰਮ 'ਚ ਨਹੀਂ ਆ, ਫਿਰ ਵੀ ਚੱਕ ਕੇ ਮਾਰਤਾ। ਇੱਕ ਨਹੀਂ ਪਤਾ ਨਹੀਂ ਕਿੰਨੇ ਹਿੰਦੂ ਮਾਰੇ ਆ, ਬੱਸਾਂ 'ਚੋਂ ਕੱਢ ਕੱਢ ਮਾਰੇ ਆ ਇਹਨਾਂ ਨੇ, ਤੇ ਸਿਰ ਸਿੱਖਾਂ ਦੇ ਲਾਉਂਦੇ ਰਹੇ। ਅੱਜ ਪੰਜਾਬੀਆਂ ਨੂੰ ਅਕਲ ਆ ਗਈ ਹੈ ਵੀ ਅਸੀਂ ਇੱਕ ਆ, ਉੱਜੜਦਾ ਸਾਡਾ ਪੰਜਾਬ ਹੈ, ਅਸੀਂ ਕਿਉਂ ਮਰਦੇ ਆ? ਕਾਂਗਰਸ ਆ ਗਈ, ਅਕਾਲੀ ਆ ਜਿਹੜੇ ਆ ਅਬਦਾਲੀ ਦਲ ਕੇ ਬਾਦਲ ਦਲ ਜਿਹੜਾ ਇਹ ਆ ਗਿਆ, ਤੇ ਦੂਸਰੇ ਆ ਗਏ ਬੀਜੇਪੀ ਵਾਲੇ ਆ ਗਏ, ਜਾਂ ਹੋਰ ਇੱਕ ਦੋ ਜਿਹੜੇ ਉੱਠਣਗੇ ਜਾਂ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਹੁਣ ਆਪਦੇ ਸਟੈਂਡ ਤੇ ਰਹੋ।
ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਦੇਖਦੇ ਆ ਨਾ ਵੀ ਜਿਹੜਾ ਕਿ ਸੱਚਾ ਸੁੱਚਾ ਬੰਦਾ ਅੱਗੇ ਨਾ ਆ ਜੇ, ਮਨੁੱਖਤਾ ਦੀ ਸੇਵਾ ਵਾਲਾ ਅੱਗੇ।
ਇਹ ਨੇ ਭਾਈ ਸਾਹਿਬ ਉੱਥੋਂ ਦੇ। ਉਹਨਾਂ ਨੇ ਕਿਹਾ ਕਿ ਪੱਚੀ ਪਿੰਡਾਂ ਨੇ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਨੂੰ ਬੈਨ ਕਰ ਦਿੱਤਾ ਹੈ ਕਿ ਇਹਨਾਂ ਪਿੰਡਾਂ ਦੇ ਇਹਨਾਂ ਪਿੰਡਾਂ ਦੇ ਵਿੱਚ ਕਿਸੇ ਵੀ ਪਾਰਟੀ ਦਾ ਉਮੀਦਵਾਰ ਨਹੀਂ ਆਉਣਾ ਚਾਹੀਦਾ। ਐਂਟਰੀ ਬੈਨ ਕਰ ਦਿੱਤੀ ਗਈ ਹੈ ਅਤੇ ਨਾ ਹੀ ਇਹਨਾਂ ਪਿੰਡਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਬੀਜੇਪੀ ਨੂੰ ਵੋਟ ਪਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੀ ਸਾਹ ਸੁੱਕੇ ਹੋਏ ਨੇ, ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੀ ਸਾਹ ਸੁੱਕੇ ਹੋਏ ਨੇ, ਕਿਉਂਕਿ Mandeep singh ਦੇ ਹੱਕ ਵਿੱਚ ਲੋਕ ਜਿੱਤ ਦਾ ਫਤਵਾ ਦੇਣਾ ਚਾਹੁੰਦੇ ਨੇ। ਪੱਚੀ ਹਲਕਾ ਤਰਨਤਾਰਨ ਦੇ ਪਿੰਡਾਂ ਵਿੱਚ ਭਾਈ Mandeep singh ਮੰਨਾ ਭਾਈ Mandeep singh ਤੋਂ ਇਲਾਵਾ ਬਾਕੀਆਂ ਪਾਰਟੀਆਂ ਨੂੰ ਬੈਨ ਕਰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦੀ ਕੁਰਬਾਨੀ ਹੈ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਸੂਬਾ ਸਰਹੰਦ ਨੂੰ ਸਜ਼ਾ ਦਿੱਤੀ ਗਈ ਸੰਦੀਪ ਸਿੰਘ ਸੰਨੀ ਹੁਣਾਂ ਵੱਲੋਂ, ਕਿਉਂਕਿ ਉਹਨਾਂ ਨੇ ਇਕੱਲੇ ਸਿੱਖਾਂ ਦੇ ਬੱਚੇ ਨਹੀਂ, ਉਹਨਾਂ ਨੇ ਹਿੰਦੂਆਂ ਦੇ ਬੱਚੇ ਨੌਜਵਾਨ ਮੌਤ ਦੇ ਘਾਟ ਉਤਾਰੇ ਉੱਨੀ ਸੌ ਚੁਰਾਸੀ ਦੇ ਦੰਗਿਆਂ ਵਿੱਚ, ਤੇ ਇਸ ਕਰਕੇ ਅਸੀਂ Mandeep singh ਨੂੰ ਹੀ ਆਪਣਾ ਆਈਕਨ ਮੰਨਦੇ ਹਾਂ ਅਤੇ ਵੱਡੇ ਫਰਕ ਦੇ ਨਾਲ ਜਿਤਾਵਾਂਗੇ Mandeep singh ਨੂੰ। ਭਾਈ Amritpal ਖਾਲਸਾ ਦੀ ਪਾਰਟੀ ਅਤੇ ਉਹਨਾਂ ਦੇ ਸਮਰਥਕਾਂ ਦੇ ਹੌਸਲੇ ਬੁਲੰਦ ਨੇ, ਕਿਉਂਕਿ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਉਸ ਤੋਂ ਇਲਾਵਾ ਬੀਬੀ ਪਰਮਜੀਤ ਕੌਰ ਖਾਲੜਾ, ਭਾਈ Amritpal ਖਾਲਸਾ ਦੇ ਸਮਰਥਕ ਸਰਬਜੀਤ ਸਿੰਘ ਖਾਲਸਾ ਅਤੇ ਕਈ ਹੋਰ ਸੈਂਕੜੇ ਸਿੱਖ ਆਗੂ ਜਿਹੜੇ ਵੱਖ-ਵੱਖ ਜਥੇਬੰਦੀਆਂ ਤੋਂ ਬਿਲੋਂਗ ਕਰਦੇ ਨੇ, ਉਹ Mandeep singh ਦੇ ਹੱਕ ਵਿੱਚ ਇੱਕ ਥਾਪੜ ਕੇ ਖੜੇ ਨੇ। ਉਹਨਾਂ ਨੇ ਕਿਹਾ ਕਿ ਜਿੱਤ ਸਾਡੀ ਬੱਕੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ।